ਪਿੰਡ ਮੋੜ ਦੀ ਰਹਿਣ ਵਾਲੀ ਇੱਕ ਔਰਤ ਪਰਮਜੀਤ ਕੌਰ ਪੁੱਤਰੀ ਜੋਗਿੰਦਰ ਸਿੰਘ ਨੇ ਦੋਸ਼ ਲਗਾਇਆ ਹੈ ਕਿ ਉਹ ਚੰਡੀਗੜ੍ਹ ਤੋਂ ਇੱਕ ਤਰੀਕ ਭੁਗਤ ਕੇ ਆ ਰਹੀ ਸੀ ਕਿ ਸੜਕ ਦੁ*ਰ*ਘ*ਟਨਾ ਦੌਰਾਨ ਉਸ ਦੀ ਦੋਵੇਂ ਲੱਤਾਂ ਟੁੱਟ ਗਈਆਂ ਨੇ, ਜਿਸ ਕਾਰਨ ਉਹ ਆਪਣੇ ਰਿਸ਼ਤੇਦਾਰਾਂ ਕੋਲ ਚਲੀ ਗਈ ਤੇ ਇਸ ਦੌਰਾਨ ਸਾਬਕਾ ਸਰਪੰਚ ਰਣਜੀਤ ਸਿੰਘ ਨੇ ਉਸ ਦੀ ਜ਼ਮੀਨ ਵਿੱਚ ਲੱਗੀ ਕਣਕ ਵੱਢ ਲਈ ਹੈ ਤੇ ਇਸ ਦੀ ਸ਼ਿਕਾਇਤ ਉਸਨੇ ਐਸਐਸਪੀ ਗੁਰਦਾਸਪੁਰ ਨੂੰ ਦਿੱਤੀ ਹੈ, ਪਰ ਕੋਈ ਵੀ ਕਾਰਵਾਈ ਨਹੀਂ ਹੋਈ ਹੈ। ਉਹਨਾਂ ਨੇ ਦੱਸਿਆ ਹੈ ਕਿ ਕੁਝ ਦੇਰ ਬਾਅਦ ਜਦੋਂ ਉਸ ਦੀ ਜ਼ਮੀਨ ਵਿੱਚ ਲੱਗਿਆ ਉਸ ਦੇ ਨਾਮ ਦਾ ਇੱਕ ਟਿਊਬਵੈੱਲ ਕਨੈਕਸ਼ਨ ਵੀ ਪਿੰਡ ਦੇ ਸਾਬਕਾ ਸਰਪੰਚ ਰਣਜੀਤ ਸਿੰਘ ਨੇ ਪਟਾ ਕੇ ਝਗੜੇ ਵਾਲੀ ਜ਼ਮੀਨ, ਜਿਸ ਦਾ ਮਾਨਯੋਗ ਅਦਾਲਤ ਦੇ ਵਿੱਚ ਸਟੇ ਦਿੱਤਾ ਗਿਆ ਸੀ, ਉਹ ਲਗਵਾ ਲਿਆ ਗਿਆ ਤੇ ਉਸਨੇ ਕਿਹਾ ਹੈ ਕਿ ਉਹ ਜ਼ਮੀਨ ਆਪਣੇ ਪਿਤਾ ਜੋਗਿੰਦਰ ਸਿੰਘ ਵੱਲੋਂ ਉਸ ਦੇ ਨਾਮ ਤੇ ਕੀਤੀ ਗਈ ਸੀ ਅਤੇ ਇਸ ਦਾ ਇੰਤਕਾਲ ਵੀ ਉਸ ਦੇ ਨਾਮ ਤੇ ਹੋ ਚੁੱਕਿਆ ਹੈ ਅਤੇ ਇਸ ਜ਼ਮੀਨ ਤੇ ਸਟੇ ਜਿਹੜਾ ਹੈ ਉਹ State Bank of India branch Dhariwal ਦੀ ਜਿਹੜੀ ਹੈ ਉਹ ਲਿਮਿਟ ਵੀ ਬਣੀ ਹੋਈ ਹੈ ਤੇ ਉਸਨੇ ਦੱਸਿਆ ਹੈ ਕਿ ਇਸ ਜ਼ਮੀਨ ਤੇ ਉਸਦੇ ਨਾਂ ਦਾ ਟਿਊਬਵੈੱਲ ਕਨੈਕਸ਼ਨ ਜਿਹੜਾ ਲੱਗਾ ਹੈ, ਜਿਸ ਦੀ ਰਜਿਸਟਰੀ ਉਸਦੇ ਨਾਮ ਤੇ ਹੈ ਤੇ ਉਸਨੇ ਕਿਹਾ ਹੈ ਕਿ ਸਾਬਕਾ ਸਰਪੰਚ ਰਣਜੀਤ ਸਿੰਘ ਨੇ ਉਸਦੇ ਪੁੱਤਰ ਦੇ ਨਾਲ ਹਰਮਨਜੀਤ ਸਿੰਘ ਨੇ ਜਿਹੜਾ ਹੈ ਧੱਕੇ ਦੇ ਨਾਲ ਬੋਰ ਪੁੱਟ ਕੇ ਦੂਜੀ ਜਗ੍ਹਾ ਜਿਹੜਾ ਹੈ ਉਹ ਕਰਵਾ ਲਿਆ ਤੇ ਜਦਕਿ ਟਿਊਬਵੈੱਲ ਕਨੈਕਸ਼ਨ ਉਸਦੇ ਨਾਮ ਤੇ ਹੋਣ ਕਾਰਨ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਤੇ ਉੱਥੇ ਹੀ ਇਸ ਸੰਬੰਧੀ ਸਾਬਕਾ ਸਰਪੰਚ ਰਣਜੀਤ ਸਿੰਘ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਸਨੇ ਆਪਣੇ ਉੱਤੇ ਲੱਗੇ ਸਾਰੇ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਹੈ ਕਿ ਉਸਨੇ ਜਾਣਬੁੱਝ ਕੇ ਪਰੇਸ਼ਾਨ ਉਸ ਨੂੰ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇਸ ਜ਼ਮੀਨ ਦੀ ਰਜਿਸਟਰੀ ਪਰਮਜੀਤ ਕੌਰ ਦੇ ਪਿਤਾ ਜੋਗਿੰਦਰ ਸਿੰਘ ਵੱਲੋਂ ਉਹਨਾਂ ਨੂੰ ਜਿਹੜਾ ਹੈ ਟਿਊਬਵੈੱਲ ਸਮੇਤ ਕਨੈਕਸ਼ਨ ਦੇ ਜਿਹੜੇ ਨੇ ਉਹ ਦੇ ਦਿੱਤੀ ਗਈ ਹੈ ਤੇ ਉਸਨੇ ਕਿਹਾ ਹੈ ਕਿ ਇਸ ਜ਼ਮੀਨ ਦਾ ਫੈਸਲਾ ਮਾਨਯੋਗ ਅਦਾਲਤ ਵੱਲੋਂ ਉਹਨਾਂ ਦੇ ਹੱਕ ਦੇ ਵਿੱਚ ਦਿੱਤਾ ਗਿਆ ਸੀ, ਪਰ ਵਿਰੋਧੀ ਧਿਰ ਵੱਲੋਂ ਸਟੇ ਲੈ ਕੇ ਉਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਮਸਲਾ ਇਹ ਆ ਕਿ ਮੇਰਾ 20 ਜਨਵਰੀ 2025 ਨੂੰ ਐਕਸੀਡੈਂਟ ਹੋ ਗਿਆ ਸੀ। ਮੇਰੀਆਂ ਦੋਨੋਂ ਲੱਤਾਂ ਟੁੱਟ ਗਈਆਂ ਨੇ, ਜਿਹਦੇ ਵਿੱਚ ਮੈਂ ਚੰਡੀਗੜ੍ਹ ਤੋਂ ਤਰੀਕ ਤੋਂ ਆ ਰਹੀ ਸੀ, ਹਾਈ ਕੋਰਟ ਤੋਂ ਤਰੀਕ ਭੁਗਤ ਕੇ, ਤੇ ਮੇਰੀਆਂ ਲੱਤਾਂ ਟੁੱਟ ਗਈਆਂ। ਉਸ ਤੋਂ ਬਾਅਦ ਮੇਰਾ ਟ੍ਰੀਟਮੈਂਟ ਚੱਲਿਆ, ਫਿਰ ਮੈਂ ਆਪਣੀ ਭੈਣ ਜੀ ਕੋਲ ਚੱਲ ਗਈ ਆਪਣੀ ਹਿਫਾਜ਼ਤ ਵਾਸਤੇ। ਮੇਰੀ ਜ਼ਮੀਨ ਜਿਹੜੀ ਪਿੰਡ ਅਟਾਰੀ ਵਿੱਚ ਰਕਬਾ ਪੈਂਦਾ ਆ, ਥਾਣਾ ਘੁੰਮਣ ਕਲਾਂ ਲੱਗਦਾ ਆ। ਇਹਨੇ ਰਣਜੀਤ ਸਿੰਘ ਸਨ ਆਫ ਦਲਬੀਰ ਸਿੰਘ, ਸਾਬਕਾ ਸਰਪੰਚ, ਉਸ ਦਾ ਬੇਟਾ ਹਰਮਨਜੀਤ ਸਿੰਘ ਪੁੱਤਰ ਰਣਜੀਤ ਸਿੰਘ, ਇਹਨਾਂ ਨੇ ਮੇਰੀ ਮਤਲਬ ਪਹਿਲਾਂ ਅਪ੍ਰੈਲ ਦੇ ਵਿੱਚ ਇਹਨਾਂ ਨੇ ਮੇਰੀ ਜ਼ਮੀਨ ਦੇ ਵਿੱਚ ਜੋ ਬੀਜੀ ਮੇਰੀ, ਮੈਂ 11 21 ਬਾਸਮਤੀ ਵੱਢ ਕੇ ਕਣਕ ਬੀਜੀ ਸੀ, ਇਹਨਾਂ ਮੇਰੀ ਕਣਕ ਵੱਢ ਕੇ ਲੈ ਗਏ ਨੇ। ਉਹਦੇ ਤਹਿਤ ਮੈਨੂੰ ਜਦੋਂ ਪਤਾ ਲੱਗਿਆ, ਮੈਂ ਥਾਣੇ ਵਿੱਚ ਦਰਖਾਸਤ ਦਿੱਤੀ, ਐਸਐਸਪੀ ਨੂੰ ਸਿੱਧੇ ਫੋਨ ਵੀ ਕੀਤੇ ਆ ਕਿ ਮੇਰੀ ਇਸ ਤਰ੍ਹਾਂ ਇਹਨਾਂ ਨੇ ਨੁਕਸਾਨ ਕੀਤਾ ਵਾ, ਉਹਦੇ ਖਿਲਾਫ ਕਾਰਵਾਈ ਕਰੋ। ਉਹ ਕਾਰਵਾਈ ਕੋਈ ਨਹੀਂ ਹੋਈ ਅਜੇ ਤੱਕ। ਉਹਦੀਆਂ ਦਰਖਾਸਤਾਂ ਚੱਲਣ ਡੀਆਂ ਨੇ, ਹਾਂ ਤੁਹਾਡੀ ਰਿਪੋਰਟ ਆਉਂਦੀ ਆ, ਦੇਨੇ ਆ, ਦੇਨੇ ਆ, ਅੱਜ ਦੇਨੇ ਆ। ਉਸ ਤੋਂ ਬਾਅਦ ਇਹਨੇ ਹੁਣ ਫੇਰ ਕੀ ਕੀਤਾ ਆ ਕਿ ਮੇਰਾ ਜਿਹੜਾ ਟਿਊਬਵੈੱਲ ਕਨੈਕਸ਼ਨ ਮੇਰੇ ਨਾਂ AP 56 1327 ਮੇਰੇ ਨਾਮ ਤੇ ਚੱਲ ਰਿਹਾ ਆ, ਉਹਦਾ ਇਹਨੇ ਉੱਥੇ ਜਾ ਕੇ ਮੇਰੀ ਮੋਟਰ, ਸੁੱਚ ਸਟਾਰਟਰ ਤੇ ਕੇਬਲ ਚੋਰੀ ਕਰ ਲਈ। ਇੱਥੋਂ ਤੱਕ ਕਿ ਬੋਰ ਜਿਹੜਾ ਮੇਰਾ ਮੇਰੇ ਕਿੱਲੇ 'ਚ ਲੱਗਿਆ ਹੋਇਆ ਸੀ, ਉਹ ਪੁੱਟ ਕੇ ਇਹਨੇ ਉਧਰ ਜਿਹੜਾ ਝਗੜੇ ਵਾਲੀ ਜ਼ਮੀਨ ਜਿਹਦਾ ਸਟੇ ਹੋਇਆ, ਉਹਦੇ ਵਿੱਚ ਇਹਨੇ ਸ਼ਿਫਟ ਕਰ ਲਿਆ ਬਿਨਾਂ ਕਿਸੇ ਡਿਪਾਰਟਮੈਂਟ ਮਨੀਆਂ ਮਹਿਕਮੇ ਦੇ ਪਰਮਿਸ਼ਨ ਤੋਂ ਬਗੈਰ।
ਇਹਨੇ ਇਹ ਕਾਰਵਾਈ ਕੀਤੀ। ਉਸ ਤੋਂ ਬਾਅਦ ਮੈਂ ਇਹ ਵੀ ਦਰਖਾਸਤਾਂ ਦਿੱਤੀਆਂ, ਐਸਐਸਪੀ ਨੂੰ ਦਿੱਤੀਆਂ, ਐਸਐਚਓ ਘੁੰਮਣ ਕਲਾਂ ਨੂੰ ਦਿੱਤੀਆਂ, ਉਹਨਾਂ ਨੂੰ ਮਿਲੀ ਵੀ ਆ ਜਾ ਕੇ, ਉਹ ਮੌਕਾ ਵੀ ਵੇਖਣ ਆਏ ਨੇ। ਉਹਨਾਂ ਨੇ ਕਿਹਾ ਇਹਦੇ ਤੇ ਕਾਰਵਾਈ ਬਣਦੀ ਹੈ। ਜਦੋਂ ਮੈਂ ਹੁਣ ਘੁੰਮਣ ਕਲਾਂ ਗਈ, ਇਹ ਮੰਨੇ ਨੇ, ਐਸਐਚਓ ਸਾਹਿਬ ਨੇ ਮੈਨੂੰ ਕਿਹਾ ਕਿ ਉਹ ਕਹਿੰਦਾ ਕਿ ਮੈਂ ਹਾਂ ਮੋਟਰ ਲਾਹ ਕੇ ਲਿਆਇਆ ਵਾਂ। ਫਿਰ ਉਹਨੇ ਇਹ ਵੀ ਕਿਹਾ ਕਿ ਮੈਂ ਇਹਨਾਂ ਦਾ ਬੋਰ ਪੁੱਟਿਆ ਆ। ਉਹ ਬੋਰ ਪੁੱਟਣ ਵਾਲੇ ਬੰਦਿਆਂ ਦਾ ਵੀ ਸਾਰਾ ਪਤਾ ਆ, ਸਾਰਾ ਕੁਛ ਘੁੰਮਣ ਕਲਾਂ ਐਸਐਚਓ ਨੂੰ ਪਤਾ ਆ, ਪ੍ਰੂਫ ਹੋ ਚੁੱਕਿਆ ਆ। ਉਸ ਦੇ ਬਾਵਜੂਦ ਵੀ ਅਜੇ ਉਹਨਾਂ ਨੇ ਕੋਈ ਪਰਚਾ ਨਹੀਂ ਦਿੱਤਾ, ਕੋਈ ਕਾਰਵਾਈ ਨਹੀਂ ਕੀਤੀ। ਇਸ ਦੇ ਬਾਵਜੂਦ ਹੁਣ ਇਹ ਆ ਕਿ ਮੈਂ ਫੇਰ ਧੱਕੇ ਖਾ ਰਹੀ ਆ, ਲੱਤਾਂ ਟੁੱਟੀਆਂ ਦੇ ਬਾਵਜੂਦ ਗੁਰਦਾਸਪੁਰ ਬਾਰ-ਬਾਰ ਐਸਐਸਪੀ, ਡੀਐਸਪੀ ਦੇ, ਫਿਰ ਐਸਐਚਓ ਦੇ ਗੇੜੇ ਲਾ ਰਹੀ ਆ, ਪਰ ਅਜੇ ਤੱਕ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ, ਕਿਉਂਕਿ ਇਹਦੇ ਤੇ ਕਾਰਵਾਈ ਬਣਦੀ ਹੈ, ਕਿਉਂਕਿ ਇਹਨੇ ਸਟੇ ਦੀ ਉਲੰਘਣਾ ਕੀਤੀ, ਹਾਈ ਕੋਰਟ ਦੀ ਤੋਹੀਨ ਕੀਤੀ ਆ, ਉਹਦਾ ਹੀ ਇਹਦੇ ਤੇ ਪਰਚਾ ਬਣਦਾ ਆ, ਜਦ ਕਿ ਪੁਲਿਸ ਨਹੀਂ ਕਰ ਰਹੀ। ਇਹਦੇ ਬਾਰੇ ਮੈਨੂੰ ਕੁਝ ਪਤਾ ਨਹੀਂ ਕਿ ਕਿਉਂ ਨਹੀਂ ਕਰ ਰਹੀ, ਪਰ ਲੇਕਿਨ ਮੈਂ ਇਹਦੇ ਹੱਥੋਂ ਬਹੁਤ ਦੁਖੀ ਆ, ਕਿਉਂਕਿ ਇਹਨੇ ਮੈਨੂੰ ਬਹੁਤ ਪਰੇਸ਼ਾਨ ਕੀਤਾ। ਮੈਂ ਲੱਤਾਂ ਟੁੱਟੀਆਂ ਨਾਲ ਬਹੁਤ ਪਰੇਸ਼ਾਨ ਹੋਈ ਪਈ ਆ ਇਸ ਵੇਲੇ। ਪਲੀਜ਼ ਮੇਰੇ ਹੱਥ ਜੋੜ ਕੇ ਰਿਕਵੈਸਟ ਆ ਕਿ ਇਹਦੇ ਖਿਲਾਫ ਪਰਚੇ ਹੋਣੇ ਚਾਹੀਦੇ ਆ। ਜੋ ਜੋ ਵੀ ਇਹਨੇ ਤੋਹੀਨ ਕੀਤੀਆਂ ਨੇ, ਜੋ ਜੋ ਇਹਨੇ ਮੇਰੇ ਨਾਲ ਮਨੀਆਂ ਵਧੀਕੀਆਂ ਕੀਤੀਆਂ, ਇਹਦੇ ਖਿਲਾਫ ਪਰਚੇ ਹੋਣੇ ਚਾਹੀਦੇ ਆ।
ਮੈਂ ਰਣਜੀਤ ਸਿੰਘ, ਪਿੰਡ ਮੌੜ ਦਾ ਸਾਬਕਾ ਸਰਪੰਚ। ਸਾਡੇ ਤੇ ਕੋਈ ਐਲੀਗੇਸ਼ਨ ਲਾ ਰਿਹਾ ਵੀ ਇਹ ਮੋਟਰ ਜਿਹੜੀ ਜਾਂ ਜ਼ਮੀਨ ਸਾਡੀ ਆ। ਇਹ ਜ਼ਮੀਨ ਮੈਂ ਜੋਗਿੰਦਰ ਸਿੰਘ ਕੋਲ ਸਮੇਤ ਟਿਊਬਵੈੱਲ ਕਨੈਕਸ਼ਨ ਖਰੀਦੀ ਸੀ, ਜੋ ਕਿ 92 ਵਿੱਚ ਵੀ ਦਰਜ ਆ। ਉਸ ਤੋਂ ਬਾਅਦ ਰਜਿਸਟਰੀ ਵਿੱਚ ਦਰਜ ਸੀ, ਉਹਦੇ 'ਚ ਸਾਰਾ ਲਿਖ ਕੇ ਦੇ ਚੁੱਕਾ। ਬਾਅਦ 'ਚ ਜੋਗਿੰਦਰ ਸਿੰਘ ਥੋੜ੍ਹਾ ਉੱਥੋਂ ਰਜਿਸਟਰੀ ਕਰਨ ਫਿਸ ਗਿਆ ਸੀ। ਫਿਰ ਅਸੀਂ ਕੋਰਟ 'ਚ ਕੇਸ ਕੀਤਾ ਔਰ ਕੋਰਟ ਨੇ, ਸਿਵਲ ਕੋਰਟ ਨੇ ਉਹਦੀ ਡਿਗਰੀ ਸਾਡੇ ਹੱਕ 'ਚ ਹੋਈ। ਫਿਰ ਇਹਨਾਂ ਪਰਮਜੀਤ ਕੌਰ ਨੇ ਸੈਸ਼ਨ ਕੋਰਟ ਗਈ, ਉੱਥੋਂ ਵੀ ਜੱਜ ਸਾਹਿਬ ਨੇ ਸਾਡੇ ਹੱਕ ਵਿੱਚ ਕੇਸ ਕੀਤਾ। ਫਿਰ ਉਸ ਤੋਂ ਬਾਅਦ ਇਹ ਪੈਲੀ ਰਜਿਸਟਰੀ ਤਸਦੀਕ ਹੋਈ, ਰਜਿਸਟਰੀ ਤਸਦੀਕ ਹੀ ਹੋ ਗਈ ਔਰ ਸਾਡੇ ਨਾਲ ਇੰਤਕਾਲ ਵੀ ਚੱਲ ਗਈ ਹੈ। ਤੇ ਇਹਦੇ ਮੋਟਰ ਤੇ ਜ਼ਮੀਨ ਤੇ ਕਬਜ਼ਾ ਸਾਡਾ ਹੀ ਚੱਲਦਾ ਆਉਣ ਡਿਆ ਵਾ। ਥੋੜ੍ਹਾ ਚਿਰ ਪਹਿਲਾਂ ਪਰਮਜੀਤ ਕੌਰ ਨੇ ਦਰਖਾਸਤ ਥਾਣੇ ਐਸਐਸਪੀ ਸਾਹਿਬ ਨੂੰ ਦਿੱਤੀ। ਉਸ ਤੋਂ ਬਾਅਦ ਡਿਪਟੀ ਸਾਹਿਬ ਨੇ ਵੀ ਇਨਕੁਆਇਰੀ ਕਰਕੇ ਵੀ ਕੇਸ ਸਾਡੇ ਹੱਕ 'ਚ ਕੀਤਾ ਵਾ। ਇਹਦੇ ਕੋਲ ਇੱਕ ਬਿਆਨਾ ਵਾ, ਇਹਦੇ ਕੋਲ ਇੱਕ ਹਾਈ ਕੋਰਟ ਦਾ ਕੋਈ ਸਟੇ ਆਰਡਰ ਆ। ਅਸੀਂ ਕਹਿੰਦੇ ਜਦੋਂ ਇਹਦੀ ਮਿਲਦੀ ਹੈ ਲੈ ਲੇ, ਕੋਰਟ ਨੇ ਹੁਣ ਤੱਕ ਸਾਨੂੰ ਦਿੱਤੀ ਆ। ਇਹ ਬਿਨ ਵਜ੍ਹਾ ਸਾਨੂੰ ਸਾਰੇ ਡਾਕੂਮੈਂਟ ਹੋਣ ਦੇ ਬਾਵਜੂਦ ਵੀ, ਕੋਰਟਾਂ ਦੇ ਆਰਡਰ ਹੋਣ ਦੇ ਬਾਵਜੂਦ ਵੀ, ਤਹਿਸੀਲਦਾਰ ਦਾ ਇੰਤਕਾਲ ਚੜ੍ਹਿਆ ਵੀ, ਫਿਰ ਵੀ ਕੋਈ ਨਾ ਕੋਈ ਗਲਤ ਦਰਖਾਸਤ ਦੇ ਕੇ ਇਹਦਾ ਹਰਾਸਮੈਂਟ ਕਰਦੀ ਆ। ਪਹਿਲਾਂ ਵੀ ਇੱਕ ਵਾਰੀ ਇਹਨੇ ਝੂਠਾ ਪਰਚਾ ਸਾਡੇ ਤੇ ਕਰਾਤੇ ਇਸੇ ਮੋਟਰ ਦਾ ਹੀ। ਜਦੋਂ ਜਾ ਕੇ ਅਸੀਂ ਪੁਲਿਸ ਨੂੰ ਅਸੀਂ ਜਾ ਕੇ ਮਿਲੇ, ਅਸੀਂ ਦਰਖਾਸਤ ਦਿੱਤੀ ਵੀ ਇਹ ਪਰਚਾ ਸਾਡੇ ਤੇ ਝੂਠਾ ਵਾ, ਸਾਡਾ ਕੋਰਟ 'ਚ ਕੇਸ ਚੱਲ ਰਿਹਾ ਵਾ। ਔਰ ਪ੍ਰਸ਼ਾਸਨ ਨੇ ਉਹ ਪਰਚਾ ਵੀ ਕੈਂਸਲ ਕੀਤਾ ਔਰ ਇੱਥੇ 82 ਦਾ ਪਰਚਾ ਵੀ ਦਿੱਤਾ ਸੀ। ਉਹ ਜਾ ਕੇ ਬਕਾਇਦਾ ਘੁੰਮਣ ਕਲਾਂ ਥਾਣੇ 'ਚ ਦਰਜ ਵਾ ਤੇ ਉਹੀ ਦਰਖਾਸਤ ਦੁਬਾਰਾ ਫਿਰ ਹਟ ਦੇ ਰਹੀ ਆ ਵੀ ਸਾਡੇ ਤੇ ਪਰਚਾ ਕਿਤੇ। ਇੱਕ ਪਰਚਾ ਤਾਂ ਪਹਿਲਾਂ ਕਰਵਾ ਗਈ, ਉਹ ਪਰਚਾ ਕੋਰਟ ਨੇ ਕੈਂਸਲ ਕੀਤਾ, ਉਲਟੀ ਇੱਥੇ 82 ਲੱਗੀ ਜੀ। ਹੁਣ ਦੂਜੀ ਵਾਰ ਫਿਰ ਅਫਸਰਾਂ ਨੂੰ ਜਾ ਕੇ ਬਿਨ ਵਜ੍ਹਾ ਮਿਲਦੀ ਆ। ਇਹ ਆਪਣਾ ਲੇਡੀ ਹੋਣ ਦਾ ਨਜਾਇਜ਼ ਫਾਇਦਾ ਲੈ ਰਹੀ ਆ ਔਰ ਸਾਡੇ ਕੋਲ ਸਾਰੇ ਡਾਕੂਮੈਂਟ ਪ੍ਰੂਫ ਸਾਡੇ ਮੌਜੂਦ ਕੋਲ ਨੇ।
ਇਹ ਪੈਲੀ 3 ਕਨਾਲ 8 ਮਰਲੇ। ਇਹ ਕਨੈਕਸ਼ਨ ਜਦੋਂ ਅਸੀਂ ਰਜਿਸਟਰੀ 'ਚ ਲਿਖਿਤ ਕੀਤੀ ਸੀ, ਉਦੋਂ ਜੋਗਿੰਦਰ ਸਿੰਘ ਨਾਂ ਤਾ ਸੀ। ਮੁੜ ਕੇ ਇਹਨੇ ਪਰਮਜੀਤ ਕੌਰ ਨੇ ਗਲਤ ਇਰਾਦੇ ਨਾਲ ਜ਼ਮੀਨ ਔਰ ਕਨੈਕਸ਼ਨ ਆਪਣੇ ਨਾਂ ਤੇ ਕਰਾ ਲਿਆ, ਪਰ ਕੋਰਟ ਦੇ ਆਰਡਰ ਨਾਲ ਇਹਦਾ ਜਿਹੜਾ ਹੈਗਾ ਉਹ ਇੰਤਕਾਲ ਟੁੱਟ ਗਿਆ, ਜ਼ਮੀਨ ਸਾਡੇ ਨਾਲ ਚੜ੍ਹ ਗਈ ਤੇ ਜੇ ਜ਼ਮੀਨ ਜਦੋਂ ਸਾਡੇ ਨਾਲ ਚੜ੍ਹ ਗਈ ਤੇ ਕਨੈਕਸ਼ਨ ਸਾਡੇ ਨਾਲ ਚੜ੍ਹਨਾ ਵਾ। ਆ ਇੱਕ ਸਟੇ ਆਰਡਰ ਆ, ਉਸ ਤੋਂ ਬਾਅਦ ਅਸੀਂ ਕਨੈਕਸ਼ਨ ਆਪਣਾ ਕਰਵਾ ਲੈਣਾ।